ਪੰਜਾਬ ਵਿਜੀਲੈਂਸ ਬਿਊਰੋ ਨੇ ਸੂਬੇ ਦੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਚੱਲ ਰਹੀ ਮੁਹਿੰਮ ਦੌਰਾਨ ਵੀਰਵਾਰ ਨੂੰ ਅਨਿਲ ਕੁਮਾਰ ਕਥੂਰੀਆ, branch manager, ESIC dispensary focal point Ludhiana ਨੂੰ 10,000 ਦੀ ਰਿਸ਼ਵਤ ਲੈਂਦਿਆਂ ਗ੍ਰਿਫਤਾਰ, 10,000 ਰੁਪਏ ਦੀ ਰਿਸ਼ਵਤ ਦੀ ਮੰਗ ਕਰਦੇ ਹੋਏ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰਾਜ ਵਿਜੀਲੈਂਸ ਬਿਊਰੋ ਦੇ ਇੱਕ ਸਰਕਾਰੀ ਬੁਲਾਰੇ ਨੇ ਦੱਸਿਆ ਹੈ ਕਿ ਉਕਤ ਮੁਲਾਜ਼ਮਾਂ ਵਿਰੁੱਧ ਇਹ ਮਾਮਲਾ ਢੰਡਾਰੀ ਖੁਰਦ Ludhiana ਸ਼ਹਿਰ ਦੇ ਵਸਨੀਕ ਅਨੁਜ ਕੁਮਾਰ ਵੱਲੋਂ ਮੁੱਖ ਮੰਤਰੀ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਪੋਰਟਲ ਤੇ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ ਤੇ ਕੀਤਾ ਗਿਆ ਹੈ। ਵਧੇਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਦੱਸਿਆ ਹੈ ਕਿ ਸ਼ਿਕਾਇਤਕਰਤਾ ਨੇ ਆਪਣੀ ਸ਼ਿਕਾਇਤ ਵਿੱਚ ਦੱਸਿਆ ਹੈ ਕਿ ESIC Ludhiana ਦੇ ਉਕਤ ਬ੍ਰਾਂਚ ਮੈਨੇਜਰ ਨੇ ਉਸ ਦੇ ਦੋਸਤ ਦੀ ਪਤਨੀ ਨੂੰ ਜਾਰੀ ਕੀਤੀ ਗਈ Pension ਦਿਵਾਉਣ ਬਦਲੇ 10,000 ਰੁਪਏ ਦੀ ਰਿ.ਸ਼.ਵ.ਤ ਦੀ ਮੰਗ ਕੀਤੀ ਸੀ। ਉਹਨਾਂ ਦਾ ਕਹਿਣਾ ਹੈ ਕਿ ਸ਼ਿਕਾਇਤ ਦੀ ਪੜਤਾਲ ਦੌਰਾਨ ਸ਼ਿਕਾਇਤਕਰਤਾ ਵੱਲੋਂ ਲਗਾਏ ਗਏ ਦੋਸ਼ ਸਹੀ ਪਾਏ ਗਏ, ਜਿਸ ਤੋਂ ਬਾਅਦ ਇਹਨਾਂ ਦੋਸ਼ਾਂ ਦਾ ਸਮਰਥਨ ਜ਼ੁਬਾਨੀ ਸਬੂਤਾਂ ਦੇ ਨਾਲ-ਨਾਲ ਸ਼ਿਕਾਇਤਕਰਤਾ ਦਰਮਿਆਨ ਹੋਈ ਗੱਲਬਾਤ ਦੀ ਰਿਕਾਰਡਿੰਗ ਤੋਂ ਵੀ ਕੀਤਾ ਗਿਆ। ਅੱਗੇ ਉਹਨਾਂ ਕੀ ਕਿਹਾ, ਆਓ ਸੁਣਦੇ ਹਾਂ।
ਇੱਕ complaint Anti Corruption Action Line Punjab Government ਦੀ ਜਿਹੜੀ ਹੈਗੀ ਆ, ਉੱਤੇ ਆਈ ਸੀਗੀ। ਅਨੁਜ ਕੁਮਾਰ ਢੰਡਾਰੀ ਖੁਰਦ ਤੋਂ ਨੇ। ਇਹਨਾਂ ਨੇ ਕੰਪਲੇਂਟ ਦਿੱਤੀ ਸੀ ਵੀ ਉਹਨਾਂ ਦੇ ਇੱਕ ਦੋਸਤ ਨੇ ਮਿਸਟਰ ਪਾਸਵਾਨ, ਉਹਨਾਂ ਦੀ ਵਾਈਫ ਹੈ ਰੀਨਾ, ਇਹਨਾਂ ਦੇ ਫਰੈਂਡ ਦੀ ਡੈਥ ਹੋ ਗਈ ਸੀਗੀ ਔਰ ਉਹ Pension ਲੱਗਣੀ ਸੀ ESI scheme ਤਹਿਤ। ਔਰ ਅਨਿਲ ਕੁਮਾਰ ਕਥੂਰੀਆ ਹੈਗਾ ESI hospital ਜਿਹੜਾ ਫੋਕਲ ਪੁਆਇੰਟ ਹੈਗਾ ਲੁਧਿਆਣੇ, ਉੱਥੇ ਲੱਗਾ ਹੋਇਆ। ਇਹਨੂੰ ਇਹ ਲਗਾਤਾਰ ਮਿਲ ਰਹੇ ਸੀ, ਕਾਫੀ ਦੇਰ ਤੋਂ ਵਾਰ-ਵਾਰ ਜਾ ਰਹੇ ਸੀ ਵੀ ਸਾਡੀ Pension ਲਾ ਦਿਓ, ਪਰ ਉਹ ਕਹਿੰਦਾ ਸੀ ਵੀ 10,000 ਰੁਪਇਆ ਮੈਂ ਲਵਾਂਗਾ ਤਾਂ ਫਿਰ ਤੁਹਾਡੀ Pension ਲੱਗੇਗੀ। ਇਹਨਾਂ ਨੇ ਫਿਰ ਇਸ ਚੀਜ਼ ਦੀ ਰਿਕਾਰਡਿੰਗ ਵੀ ਕਰ ਲਈ ਸੀਗੀ ਔਰ ਇਹਨਾਂ ਨੇ ਸਾਡੇ ਕੋਲ ਫਿਰ ਕੰਪਲੇਂਟ ਜਦੋਂ ਕਰਨ ਤੋਂ ਬਾਅਦ ਆਏ ਨੇ, ਫਿਰ ਸਾਰੀ ਵੈਰੀਫਿਕੇਸ਼ਨ ਹੋਈ ਹੈ DSP unit Ludhiana ਵੱਲੋਂ ਔਰ ਵੈਰੀਫਿਕੇਸ਼ਨ ਤੇ ਹਾਲਾਤ ਸਹੀ ਪਾਏ ਗਏ ਨੇ ਔਰ ਇਹਨਾਂ ਦੇ ਖਿਲਾਫ ਕਰਪਸ਼ਨ ਐਕਟ ਤਹਿਤ ਮੁਕੱਦਮਾ ਦਰਜ ਕਰਤਾ ਹੈਗਾ 7 PC act ਤਹਿਤ ਔਰ ਦੋਸ਼ੀ ਨੂੰ ਜਿਹੜਾ ਅਨਿਲ ਕੁਮਾਰ ਕਥੂਰੀਆ ਹੈਗਾ, ਇਹਨੂੰ ਅੱਜ ਗ੍ਰਿਫਤਾਰ ਕਰ ਲਿਆ। ਕੱਲ੍ਹ ਨੂੰ ਇਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
Ludhiana Live ਦੇ ਲਈ ਟਿੰਕਾ ਜੱਟ ਦੀ ਰਿਪੋਰਟ।